ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਇਸ ਸਮੇਂ ਕੋਟਦੂਨਾ ਪਿੰਡ, ਜਿਹੜਾ ਕਿ ਭਾਨੇ ਸਿੱਧੂ ਦਾ ਪਿੰਡ ਆ, ਉੱਥੇ ਪਹੁੰਚੇ ਆ। ਇੱਕ ਵਾਰੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ ਵੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ ਵੱਡਾ ਇਕੱਠ ਜਿਹੜਾ ਰੱਖਿਆ ਗਿਆ ਸੀ। ਤਸਵੀਰਾਂ ਜਿਹੜਾ ਜਿਵੇਂ ਟਾਈਮ ਦਿੱਤਾ ਗਿਆ ਸੀ 10:30 11 ਵਜੇ ਦਾ ਟਾਈਮ ਦਿੱਤਾ ਗਿਆ ਸੀ, ਤਾਂ ਉਸੇ ਤਰੀਕੇ ਨਾਲ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਜਿਵੇਂ ਵੱਖ-ਵੱਖ ਕਿਸਾਨ ਜਥੇਬੰਦੀਆਂ ਅਤੇ ਜਿਹੜੇ ਪਿੰਡ ਵਾਸੀਆਂ ਵੱਲੋਂ ਇਹ ਇਕੱਠ ਦਾ ਗੱਲ ਕਹੀ ਗਈ ਸੀ, ਕਿਉਂਕਿ ਭਾਨੇ ਸਿੱਧੂ ਤੇ ਆਪ ਸਭ ਨੂੰ ਪਤਾ ਹੈ ਵੀ 3 ਪਰਚੇ ਜਿਹੜੇ ਦਰਜ ਹੋਏ ਨੇ, ਤਾਂ ਉਸ ਦੇ ਹੱਕ ਦੇ ਵਿੱਚ ਇਹ ਜਿਹੜਾ ਧਰਨਾ ਉਹ 29 ਜਨਵਰੀ ਨੂੰ ਦਿੱਤਾ ਜਾਣਾ ਸੀ ਤੇ ਅੱਜ 29 ਜਨਵਰੀ ਦੀ ਤਰੀਕ ਆ। ਹੁਣ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਹਾਂ ਵੀ ਕਿਸ ਹਿਸਾਬ ਨਾਲ ਲੋਕੀ ਜਿਹੜੇ ਇੱਥੇ ਹੁਣ ਆ ਰਹੇ ਨੇ ਅਤੇ ਕਿਸ ਹਿਸਾਬ ਨਾਲ ਜਿਹੜਾ ਉਹ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇਹ ਇਕੱਠ ਕੀਤਾ ਗਿਆ। ਕਿਉਂਕਿ ਜੇ ਗੱਲ ਕਰਦੇ ਹਾਂ ਵੱਖ-ਵੱਖ ਕਿਸਾਨ ਜਥੇਬੰਦੀਆਂ ਅਤੇ ਜੇ ਗੱਲ ਕਰਦੇ ਹਾਂ ਲੱਖਾ ਸਿਧਾਣਾ ਦੀ ਅਤੇ ਉਸਦੇ ਗਰੁੱਪ ਦੀ, ਸੁਖਵਿੰਦਰ ਪੀਪੀ ਦੀ ਗੱਲ ਕਰੀਏ ਜਾਂ ਹੋਰ ਵੀ ਜਿਹੜੇ ਉਸਦੇ ਅਲੱਗ-ਅਲੱਗ ਸਮਰਥਕ ਸਨ, ਉਹ ਕਹਿੰਦੇ ਸਨ ਵੀ ਅਸੀਂ ਜਿਹੜੇ ਆ ਇੱਥੇ ਪਹੁੰਚਾਂਗੇ, ਤਾਂ ਉਸ ਦੇ ਵਿੱਚ ਹੀ ਇੱਥੇ ਜਿਹੜੇ ਦੇਖ ਸਕਦੇ ਹੋ ਵੀ ਲੋਕ ਪਹਿਲਾਂ ਤੋਂ ਹੀ ਪਹੁੰਚਣੇ ਉਹ ਸ਼ੁਰੂ ਹੋ ਚੁੱਕੇ ਹੋਏ ਆ। ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਜਿਵੇਂ ਕਿਸਾਨ ਜਥੇਬੰਦੀਆਂ ਵੱਲੋਂ ਵੱਡੀ ਕਾਲ ਦਿੱਤੀ ਗਈ ਸੀ, ਤਾਂ ਉਸ ਕਾਲ ਦੇ ਵਿੱਚ ਹੁਣ ਤੁਹਾਨੂੰ ਸਵੇਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਵੀ ਲੋਕ ਜਿਹੜੇ ਨੇ ਇੱਥੇ ਪਹੁੰਚਣਾ ਸ਼ੁਰੂ ਹੋਏ ਨੇ ਵੱਖ-ਵੱਖ ਪਿੰਡਾਂ ਦੇ ਵਿੱਚੋਂ। ਜ਼ਰੂਰ ਕੋਟਦੀਨੇ ਪਿੰਡ ਦੇ ਵਿੱਚੋਂ ਵੀ ਜਦੋਂ ਅਸੀਂ ਆ ਰਹੇ ਸੀ ਤਾਂ ਕੋਟਦੀਨੇ ਪਿੰਡ ਦੇ ਵਿੱਚੋਂ ਵੀ ਲੋਕ ਜਿਹੜੇ ਨੇ ਉਹ ਪਹੁੰਚੇ ਨੇ। ਹਜੇ ਤਾਂ ਜ਼ਰੂਰ ਸਵੇਰ ਦਾ ਸਮਾਂ, ਥੋੜਾ ਜਿਹਾ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਪਰ ਹੋਣਾ ਸ਼ੁਰੂ ਹੋ ਚੁੱਕਾ ਹੈ ਤੇ ਇਹ ਵੀ ਗੱਲ ਕਿਹਾ ਜਾ ਰਿਹਾ ਵੀ ਇਹ ਪੰਡਾਲ ਵੀ ਜਿਹੜਾ ਹੈ ਉਹ ਭਰ ਸਕਦਾ ਅੱਜ ਦੇ ਦਿਨ ਦੇ ਵਿੱਚ। ਤਾਂ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਸ ਦੇ ਵਿੱਚ ਹੀ ਦੇਖ ਸਕਦੇ ਹੋ ਵੀ ਹੱਕ ਦੇ ਵਿੱਚ ਜਿਹੜਾ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇਹ ਵੱਡਾ ਇਕੱਠ ਹੋਇਆ, ਕਿਉਂਕਿ ਆਪ ਸਾਨੂੰ ਪਤਾ ਵੀ ਭਾਨੇ ਸਿੱਧੂ ਤੇ ਪਹਿਲਾਂ ਇੱਕ ਪਰਚਾ ਹੁੰਦਾ, ਉਸ ਦੀ ਜ਼ਮਾਨਤ ਹੁੰਦੀ ਹੈ, ਉਸ ਤੋਂ ਬਾਅਦ ਇੱਕ ਹੋਰ ਪਰਚਾ ਹੁੰਦਾ ਅਤੇ ਉਸ ਤੋਂ ਬਾਅਦ ਇੱਕ ਹੋਰ ਪਰਚਾ, ਜਿਹੜੇ 3 ਪਰਚੇ ਉਹ ਦਰਜ ਕੀਤੇ ਗਏ ਸਨ। ਚਲੋ ਇਹ ਤਾਂ ਹੁਣ ਪ੍ਰਸ਼ਾਸਨ ਦੀ ਕਾਰਵਾਈ ਪ੍ਰਸ਼ਾਸਨ ਆਪ ਦੇਖੇਗਾ ਜਾਂ ਜਿਹੜੀ ਕੋਰਟ ਇਸ ਤੇ ਜਿਹੜੀ ਕਾਰਵਾਈ ਉਹ ਕਰੇਗੀ, ਪਰ ਉਸ ਦੇ ਵਿੱਚ ਹੀ ਗੱਲ ਕਰਦੇ ਹਾਂ ਵੀ ਭਾਨੇ ਸਿੱਧੂ ਦੀ ਗੱਲ ਕਰਦੇ ਹਾਂ ਤਾਂ ਅਕਸਰ ਹੀ ਐਕਟਿਵ ਵੀ ਕਾਫੀ ਰਿਹਾ, ਵਿਵਾਦਾਂ ਦੇ ਵਿੱਚ ਵੀ ਜ਼ਰੂਰ ਘਿਰਿਆ ਰਿਹਾ, ਪਰ ਦੂਜੇ ਪਾਸੇ ਜੇ ਗੱਲ ਕਰਦੇ ਹਾਂ ਬੜਿਆਂ ਦੀ ਮਦਦ ਵੀ ਕੀਤੀ, ਕਈਆਂ ਦੀ ਮਦਦ ਕੀਤੀ, ਕਈਆਂ ਦੇ ਪੈਸੇ ਜਿਹੜੇ ਆ ਉਹ ਵਾਪਸ ਵੀ ਦਵਾਏ ਭਾਨੇ ਸਿੱਧੂ ਨੇ, ਉਹ ਵੀ ਤੁਹਾਨੂੰ ਪਤਾ। ਪਰ ਉਸ ਦੇ ਵਿੱਚ ਹੀ ਦੇਖ ਸਕਦੇ ਹੋ ਤਾਂ ਐ ਦੇਖ ਸਕਦੇ ਹੋ ਸਟੇਜ ਤੇ ਜਿਹੜੇ ਆ ਉਸਦੇ ਸਾਥੀ ਜਿਵੇਂ ਸੁੱਖ ਜਗਰਾਉਂ ਵੀ ਜਿਹੜੇ ਪਹੁੰਚੇ ਨੇ, ਉਹ ਵੀ ਤਸਵੀਰਾਂ ਇਸ ਸਮੇਂ ਤੁਸੀਂ ਜ਼ਰੂਰ ਦੇਖ ਰਹੇ ਹੋਵੋਗੇ ਸਟੇਜ ਤੇ। ਤਾਂ ਹੁਣ ਤੁਹਾਡੇ ਨਾਲ ਪੂਰੀ ਇੱਕ ਵਾਰੀ ਦ੍ਰਿਸ਼ ਜਿਹੜੇ ਆ ਇੱਥੇ ਦੇ ਉਹ ਸਾਂਝੇ ਕਰ ਦਿੰਦੇ ਆ, ਲਾਈਵ ਤਸਵੀਰਾਂ ਇਸ ਸਮੇਂ ਤੁਸੀਂ ਡੇਲੀ ਪੋਸਟ ਤੇ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਿੰਦੇ ਆ। ਤਾਂ ਇਸ ਦੇ ਵਿੱਚ ਹੀ ਵੱਡਾ ਇਕੱਠ ਜਿਹੜਾ ਹੋਇਆ ਤੇ ਸਵੇਰ ਤੋਂ ਹੀ ਲੋਕ ਆਣੇ ਸ਼ੁਰੂ ਹੋ ਚੁੱਕੇ ਹਨ। ਤਾਂ ਜਿਵੇਂ ਦੇ ਇਹ ਵੀ ਗੱਲ ਆ ਵੀ ਮੌਸਮ ਜਿਹੜਾ 2-3 ਦਿਨ ਖੁੱਲਿਆ ਸੀ, ਪਰ ਅੱਜ ਫੇਰ ਠੰਡ ਜਿਹੜੀ ਹੈ ਉਹ ਹੈ, ਪਰ ਠੰਡ ਦੇ ਵਿੱਚ ਹੀ ਲੋਕ ਜਿਹੜੇ ਪਿੰਡ ਵਾਸੀ ਨੇ ਉਹ ਆਣਾ ਸ਼ੁਰੂ ਹੋ ਗਏ ਨੇ। ਪਿੱਛੇ ਦੀਆਂ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਸਾਂਝੀਆਂ ਜਿਹੜੀਆਂ ਉਹ ਕਰ ਦਿੰਦੇ ਆ ਵੀ ਕਿਸ ਹਿਸਾਬ ਨਾਲ ਲੋਕ ਜਿਹੜੇ ਆ ਅਜੇ ਇੱਥੇ ਆਣਾ ਜਿਹੜੇ ਨੇ ਸ਼ੁਰੂ ਹੋਏ ਨੇ। ਤਾਂ ਜ਼ਰੂਰ ਵੱਖ-ਵੱਖ ਪਾਸੇ ਤੋਂ ਤੁਹਾਨੂੰ ਵੀ ਗੱਲ ਦੱਸ ਦਈਏ ਵੀ ਬੱਸਾਂ ਵੀ ਜਿਹੜੀਆਂ ਇੱਥੇ ਕਾਫੀ ਆਈਆਂ ਨੇ, ਬੱਸਾਂ ਵੀ ਆਈਆਂ ਨੇ, ਲੋਕੀ ਸਪੈਸ਼ਲ ਟੈਕਸੀਆਂ ਤੱਕ ਜਿਹੜੇ ਨੇ ਇੱਥੇ ਕਰਕੇ ਆਏ ਆ, ਸਾਨੂੰ ਜਿਹੜੇ ਲੋਕ ਮਿਲੇ ਸਨ। ਤਾਂ ਇਸ ਦੇ ਵਿੱਚ ਹੀ ਹੋਰ ਵੀ ਦੇਖ ਸਕਦੇ ਹੋ ਵੀ ਇੱਥੇ ਵੀ ਜਿਹੜੇ ਲੋਕ ਹੁਣ ਆਣਾ ਸ਼ੁਰੂ ਹੋ ਚੁੱਕੇ ਆ ਵੱਖ-ਵੱਖ ਪਿੰਡਾਂ ਤੋਂ। ਜਿਹੜੇ ਪਿੰਡ ਵਾਸੀ ਵੀ ਨੇ ਕੋਟਦੂਨੇ ਦੇ, ਉਹ ਵੀ ਜਿਹੜੇ ਘਰਾਂ ਚੋਂ ਨਿਕਲੇ ਆ, ਉਹ ਵੀ ਜਿਹੜੇ ਨੇ ਹੁਣ ਆਣਾ ਸ਼ੁਰੂ ਹੋਏ ਨੇ। ਤੇ ਇਸੇ ਤਰੀਕੇ ਨਾਲ ਤੁਹਾਡੇ ਨਾਲ ਅਸੀਂ ਅਪਡੇਟ ਜਿਹੜੀਆਂ ਉਹ ਸਾਂਝੀਆਂ ਕਰਦੇ ਰਵਾਂਗੇ। ਇੱਕ ਵਾਰੀ ਇਕੱਠ ਦੀਆਂ ਤਸਵੀਰਾਂ ਤੁਹਾਡੇ ਨਾਲ ਇੱਥੇ ਵੀ ਸਾਂਝੀਆਂ ਕਰ ਦਿੰਦੇ ਆ। ਤੇ ਇਹ ਵੀ ਜਿਹੜੇ ਲੋਕ ਨੇ ਇੱਥੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਏ ਨੇ, ਜਿਹੜਾ ਨਾਰਾ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਹੋਰ ਵੀ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੀਗਾ, ਇਹ ਗੱਲ ਕਹੀ ਗਈ ਸੀ ਵੀ ਹਾਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅਸੀਂ ਇਕੱਠੇ ਹੋਵਾਂਗੇ, ਤਾਂ ਉਸ ਦੇ ਵਿੱਚ ਹੀ ਆ ਜਿਹੜੇ ਨੇ ਉਹ ਇਕੱਠੇ ਹੋ ਰਹੇ ਨੇ। ਤੇ ਹੋਰ ਵੀ ਤੁਹਾਡੇ ਨਾਲ ਐਸੇ ਤਰੀਕੇ ਨਾਲ ਅਸੀਂ ਅਪਡੇਟ।